ਝੂਟੇ ਪਾਤੇ, ਗੋਲੀ ਮਾਰ ਦੋ, ਸਾਨੂੰ ਖਤਮ ਕਰ ਦੋ, ਉਲਟਾ ਡਰਾਉਂਦੇ ਨੇ। ਵੀ ਦਲਿਤ ਪਰਿਵਾਰ ਦੀ ਕੁੜੀ ਇਹਨਾਂ ਨੇ ਕੱਲ ਚੱਕ ਕੇ ਕੁੱਟੀ, ਉਹਦੇ ਕਰੰਟ ਲਾਇਆ।
ਇਹ ਹੈ ਵੀ ਮਤਲਬ ਯੁੱਧ ਨਸ਼ਿਆਂ ਵਿਰੁੱਧ ਇਹਦੀ ਸ਼ੁਰੂਆਤ ਮਾਨਸਾ ਤੋਂ ਹੋਈ ਸੀ, ਇਸੇ ਟੀਮ ਨੌ
ਕਰਿਆ, ਪਰਿਵਾਰਾਂ ਤੇ ਪਰਚੇ ਪਾਏ ਗਏ, ਮੇਰੇ ਪਿਤਾ ਦੇ ਵੀ ਪਰਚੇ ਪਾਤੇ ਮੇਰੀ ਸਾਰੀ।
Anti drug drug task force ਦੇ ਜਿਹੜੀ ਪੂਰੀ ਟੀਮ ਆ, ਉਹਦੇ ਉੱਤੇ ਪਰਚਾ ਦਿੱਤਾ ਗਿਆ। ਅਸ ਇਸ ਸੰਬੰਧ ਸਾਡੇ ਨਾਲ ਪਰਵਿੰਦਰ ਸਿੰਘ ਝੋਟਾ ਤੇ ਕਾਮਰੇਡ ਰਾਜਵਿੰਦਰ ਸਿੰਘ ਰਾਣਾ ਮੌਜੂਦ ਨੇ। ਇਹਨਾਂ ਤੋਂ ਸਾਰਾ ਮਸਲਾ ਜਾਣਨਾ ਚਾਹਾਂਗੇ, ਕੀ ਮਸਲਾ ਹੈ ਸਾਰਾ?
ਮਸਲਾ ਤਾਂ ਇਹ ਹੈ ਜੀ, ਨਸ਼ਿਆਂ ਦੇ ਖਿਲਾਫ ਲੰਮਾ ਇੱਕ ਸੰਘਰਸ਼ ਲੜਿਆ ਅੱਠ ਨੌਂ ਮਹੀਨਿਆਂ ਦਾ। ਜਿਹੜੀ ਸਰਕਾਰ ਅੱਜ ਕਹਿੰਦੀ ਹੈ ਵੀ ਮਤਲਬ ਯੁੱਧ ਨਸ਼ਿਆਂ ਵਿਰੁੱਧ, ਇਹਦੀ ਸ਼ੁਰੂਆਤ ਮਾਨਸਾ ਤੋਂ ਹੋਈ ਸੀ। ਇਸੇ ਟੀਮ ਨੌਜਵਾਨਾਂ ਨੇ ਮੁੱਦਾ ਚੱਕਿਆ, ਉਦੋਂ ਵੀ ਝੂਠੇ ਪਰਚੇ ਲਗਾਤਾਰ ਦਰਜ ਕੀਤੇ ਗਏ, ਜਿਹੜੇ ਜਨਤਾ ਦੇ ਮਤਲਬ ਵੱਡੇ ਅੰਦੋਲਨ ਦੇ ਸਦਕਾ ਮਤਲਬ ਜੇਲ੍ਹ ਦੇ ਵਿੱਚੋਂ ਰਿਹਾ ਕਰਨਾ ਪਿਆ। ਪਰ ਅਸੀਂ ਦੇਖਦੇ ਹਾਂ ਵੀ ਲਗਾਤਾਰ ਜਿਹੜੀ ਸਰਕਾਰ ਆ ਮਤਲਬ ਇੱਕ ਡਰਾਮੇ ਕਰ ਰਹੀ ਹੈ ਨਸ਼ੇ ਦੇ ਖਿਲਾਫ ਲੜਨ ਦੀ। ਗਰੀਬ ਨੌਜਵਾਨਾਂ ਦੇ ਮੁੰਡਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਦੇਣਾ, ਮੁਕਾਬਲੇ ਬਣਾ ਦੇਣੇ, ਘਰ ਢਾਹ ਦੇਣੇ, ਇਹ ਮਤਲਬ ਅਸੀਂ ਇਹਨਾਂ ਗੱਲਾਂ ਦਾ ਵਿਰੋਧ ਕਰਦੇ ਹਾਂ ਵੀ ਜੇ ਚਾਹੁੰ ਸਰਕਾਰ ਚਾਹੁੰਦੀ ਹੈ, ਨਸ਼ੇ ਥੱਲੜੇ ਨਹੀਂ ਵੇਚਦੇ, ਨਸ਼ੇ ਉੱਪਰੋਂ ਚੱਲਦੇ ਨੇ। ਜਿਵੇਂ ਮਜੀਠੀਏ ਦੀ ਗੱਲ ਚੱਲੀ ਹੈ, ਹੁਣ ਇਹਨਾਂ ਦੇ ਮੰਤਰੀ ਵੀ ਉਹ 'ਚ ਸ਼ਾਮਲ ਹੋਣਗੇ, ਤਾਂ ਗੱਲ ਉੱਤੋਂ ਚੱਲਣੀ ਚਾਹੀਦੀ। ਉਹ 'ਚ ਪੁਲਿਸ ਦੇ ਵੱਡੇ ਵੱਡੇ ਅਫਸਰ ਰਾਜੀਵ ਗਿੱਲ ਵਰਗੇ ਉਹ ਸ਼ਾਮਲ ਨੇ, ਉਹ ਅੱਜ ਤੱਕ ਨਹੀਂ ਫੜਿਆ ਗਿਆ। ਮਤਲਬ ਆਮ ਜਨਤਾ ਦਾ ਘਰ ਢਾਉਣਾ ਬਹੁਤ ਸੌਖੀ ਲੱਗਦਾ ਇਹਨਾਂ ਨੂੰ, ਪਰ ਜਦੋਂ ਡੀਆਈਜੀ ਪੱਧਰ ਦੇ ਬੰਦਿਆਂ ਨੂੰ, ਕੋਈ ਆਈਜੀ ਪੱਧਰ ਦੇ ਬੰਦਿਆਂ ਨੂੰ ਮਤਲਬ ਫੜਨਾ, ਗ੍ਰਿਫਤਾਰ ਕਰਨਾ, ਉਹਨਾਂ ਦੀ ਪੁਲਿਸ ਨਿਸਲ ਹੋ ਜਾਂਦੀ ਹੈ। ਹੁਣ ਫੇਰ ਪਿਛਲੇ ਇੱਕ ਸਾਲ ਪਹਿਲਾਂ ਜਦੋਂ ਨੌਜਵਾਨ ਦੀ ਇੱਕ ਮੌਤ ਹੋਈ ਅਜਮਾਰ ਕੇ, ਉਦੋਂ ਪਰਚਾ ਦਰਜ, ਉਦੋਂ ਨੌਜਵਾਨ ਦੀ ਮੌਤ ਦੇ ਖਿਲਾਫ ਇੱਕ ਅੰਦੋਲਨ ਲੜਿਆ ਇਹਨਾਂ ਨੇ, ਉੱਥੇ ਲਾਠੀ ਚਾਰਜ ਕੀਤਾ, ਉਲਟਾ ਮਾਫੀ ਮੰਗੀ ਪੁਲਿਸ ਨੇ, ਉਹਨੂੰ ਮੁਆਵਜ਼ਾ ਦਿੱਤਾ। ਉਦੋਂ ਵੀ ਅਸੀਂ ਸਵਾਲ ਉਠਾਇਆ ਸੀ ਵੀ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਵੀ ਜਿੱਥੇ ਵੀ ਕੋਈ ਨੌਜਵਾਨ ਮੁੰਡੇ ਦੀ ਮੌਤ ਹੋਊ, ਉਹ ਐਸਐਚਓ ਜ਼ਿੰਮੇਵਾਰ ਹੋਊ। ਤੇ ਬੇਅੰਤ ਕੌਰ ਉਦੋਂ ਐਸਐਚਓ ਸੀ, ਅਸੀਂ ਉਦੋਂ ਵੀ ਕਿਹਾ ਵੀ ਜਦ ਇਹਦੇ ਪਰਚਾ ਦਰਜ ਕਰ ਦਿਓ, ਨਹੀਂ ਘੱਟੋ ਘੱਟ ਮੁਆਵਜ਼ਾ ਦਿਓ। ਉਦੋਂ ਮੁਆਵਜ਼ਾ ਦਿੱਤਾ, ਮਾਫੀ ਮੰਗੀ। ਹੁਣ ਸਾਲ ਡੇਢ ਸਾਲ ਬਾਅਦ ਚੱਕ ਕੇ ਮਤਲਬ ਪੰਜ ਛੇ ਜਣਿਆਂ ਤੇ ਉਹ ਪਰਚਾ ਦੁਬਾਰੇ ਪਾਉਣਾ, ਅਸੀਂ ਕਹਿੰਦੇ ਆ ਵੀ ਇਹ ਗਲਤ ਹੈ, ਇਹ ਵਾਪਸ ਹੋਣਾ ਚਾਹੀਦਾ। ਜਨਤਾ ਨੂੰ ਅਪੀਲ ਕਰਦੇ ਆ ਵੀ ਇੱਕ ਡਰਾਮੇਬਾਜ਼ੀ ਕਰ ਰਿਹਾ ਨਸ਼ਿਆਂ ਦੇ ਖਿਲਾਫ। ਜਿਹੜਾ ਵੀ ਨਸ਼ੇ ਖਿਲਾਫ ਸੱਚੇ ਦਿਲੋਂ ਲੜਦਾ, ਉਹਨੂੰ ਇਹ ਕੋਸ਼ਿਸ਼ ਕਰਦੇ ਨੇ ਇਹਨਾਂ ਦੀ ਆਵਾਜ਼ ਦਬਾ ਦਈਏ। ਆਉਣ ਵਾਲੇ ਦਿਨਾਂ 'ਚ ਅਸੀਂ ਵੱਡੀ ਮੀਟਿੰਗ ਕਰਕੇ ਇਹ ਅੰਦੋਲਨ ਦੁਬਾਰੇ ਸ਼ੁਰੂ ਕਰਾਂਗੇ। ਇਹਨਾਂ ਦੀ ਡੇਟ ਖਤਮ ਹੋ ਗਈ ਇਕੱਤੀ ਮਈ ਇਹਨਾਂ ਨੇ ਕਿਹਾ ਸੀ, ਅਸੀਂ ਉਦੋਂ ਕਿਹਾ ਸੀ ਵੀ ਇਹਨਾਂ ਦੀ ਡੇਟ ਖਤਮ ਹੋ ਜਾਣ ਦੇ, ਉਦੋਂ ਬਾਅਦ ਦੱਸਾਂਗੇ ਵੀ ਕਿੱਥੇ ਕਿੱਥੇ ਵਿਕ ਰਿਹਾ। ਹੁਣ ਅਸੀਂ ਇੱਕ ਵੱਡਾ ਇਕੱਠ ਕਰਾਂਗੇ। ਜ਼ਬਰ ਜਿਹੜਾ ਸਰਕਾਰ ਨੇ ਖੁੱਲ੍ਹੇਆਮ ਇਜਾਜ਼ਤ ਦੇ ਰੱਖੀ ਹੈ ਭਗਵੰਤ ਮਾਨ ਸਰਕਾਰ ਨੇ ਪੁਲਿਸ ਮੁਕਾਬਲੇ ਬਣਾਉਣ ਦੀ, ਆਪਦੀ ਹਿਰਾਸਤ ਦੇ ਵਿੱਚ ਫੜ ਕੇ ਨੌਜਵਾਨ ਮੁੰਡਿਆਂ ਨੂੰ ਮਤਲਬ ਕਤਲ ਕਰਨਾ, ਕਤਲ ਨੇ ਇੱਕ ਤਰ੍ਹਾਂ ਦੇ ਉਹ, ਉਹਨਾਂ ਦੇ ਖਿਲਾਫ, ਪੁਲਿਸ ਜ਼ਬਰ ਦੇ ਖਿਲਾਫ ਆਉਣ ਵਾਲੇ ਦਿਨਾਂ 'ਚ ਮਾਨਸਾ ਸ਼ਹਿਰ ਦੇ ਵਿੱਚ ਸਾਰਿਆਂ ਨਾਲ ਸਾਂਝੀ ਇੱਕ ਮੀਟਿੰਗ ਕਰਕੇ ਰੈਲੀ ਕਰਾਂਗੇ।
ਕਹਿਣਾ ਕਿ ਪਰਮਿੰਦਰ ਸਿੰਘ ਝੋਟਾ ਜਿਹੜਾ ਬਾਰ-ਬਾਰ ਕਾਨੂੰਨ ਤੋੜਦਾ ਤੇ ਬਾਰ-ਬਾਰ ਤਾਂ ਹੀ ਉਹਦੇ ਉੱਤੇ ਇਸ ਤੋਂ ਪਹਿਲਾਂ ਸੱਤ ਅੱਠ ਪਰਚੇ ਤੁਹਾਡੇ ਤੇ ਪਹਿਲਾਂ ਚੱਲ ਰਹੇ ਨੇ। ਇਹ ਉਹਦਾ ਇਹੀ ਕਾਰਨ ਦੱਸਿਆ ਜਾਂਦਾ ਕਿ ਵੀ ਪਰਮਿੰਦਰ ਸਿੰਘ ਝੋਟਾ ਵੱਲੋਂ ਕਾਨੂੰਨ ਤੋੜਿਆ ਗਿਆ, ਇਸ ਇਸ ਕਰਕੇ ਉਹਦੇ ਤੇ ਪਰਚੇ ਦਿੱਤੇ ਗਏ। ਤੁਸੀਂ ਇਸ ਨਾਲ ਕਿੰਨਾ ਕੁ ਸਹਿਮਤ ਹੋ?
ਉਹ ਪਰਚੇ ਪਾ ਦਿੰਦੇ ਨੇ ਭਾਈ, ਇਹ ਸਹਿਮਤ ਹੋਣੀ ਪੈਂਦਾ, ਹੁਣ ਕੀ ਕਰੀਏ। ਨੌ ਪਰਚੇ ਪਾ ਰੱਖੇ ਨੇ ਉਹਨੇ, ਹੁਣ ਸਾਡੀ ਟੀਮ ਤੇ ਹੀ ਪਾਤਾ, ਪਹਿਲਾਂ ਹੀ ਪਾਇਆ ਟੀਮ ਤੇ। ਦਬਾਉਂਦੇ ਨੇ, ਡਰਾਉਂਦੇ ਨੇ। ਪਰਚਾ ਕਾਨੂੰਨ ਅਸੀਂ ਤੋੜਦੇ ਹਾਂ, ਅਸੀਂ ਕੀ ਕਾਨੂੰਨ ਤੋੜਦੇ ਹਾਂ? ਜੋ ਨਸ਼ਾ ਵੇਚਦੇ ਉਹਨਾਂ ਨੂੰ ਰੋਕਦੇ ਹਾਂ, ਰੋਕਦੇ ਹਾਂ ਨਸ਼ਾ ਵੇਚਣ ਵਾਲਿਆਂ ਨੂੰ ਵੀ ਨਾ ਰੋਕੋ ਭਾਈ, ਕੋਈ ਬਾਤ ਭੰਨ ਤੋੜ ਨਹੀਂ ਕਰਦੇ, ਕੁੱਟ ਮਾਰ ਨਹੀਂ ਕਰਦੇ। ਹੁਣ ਤਾਂ ਇਹਨਾਂ ਨੇ ਹੋਰ ਕੰਮ ਕਰ ਲਿਆ, ਧਰਨਾ ਲਾਇਆ, ਧਰਨਾ ਲਾਏ ਤੇ ਸਾਡਾ ਲਾਠੀ ਚਾਰਜ ਕਰਿਆ, ਸਾਡੇ ਸੱਟਾਂ।
ਦੇਖੋ, ਪੁਲਿਸ ਨੇ ਪਰਚਾ ਦੇ ਦਿੱਤਾ, ਹੁਣ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੇ ਇਕੱਲੇ ਤੇ ਨਹੀਂ ਤਾਂ ਸਾਡੀ ਸਾਰੀ ਟੀਮ ਹੈ ਜੀ, ਸਾਰੀ ਟੀਮ 'ਚ ਮੈਂ ਹੈ, ਮੈਂ ਤਾਂ ਸੇਵਾ ਅਮਨ ਪਟਵਾਰੀ ਹੈ, ਮੇਰੇ ਫਾਦਰ ਸਾਹਿਬ ਨੇ ਪਰਮਿੰਦਰ ਸਿੰਘ, ਰਾਜਵਿੰਦਰ ਸਿੰਘ ਰਾਣਾ।
ਤੁਸੀਂ ਤੁਸੀਂ ਆਪਣੇ ਕੀ ਤੁਸੀਂ ਆਪਣੇ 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 ਆਪ ਨੂੰ ਸੁਪੀਰੀਅਰ ਨਹੀਂ ਮੰਨਦੇ, ਆਪਣੇ ਆਪ ਨੂੰ ਉੱਪਰ ਨਹੀਂ ਮੰਨਦੇ, ਹਿੱਸਾ ਮੰਨਦੇ ਹੋ ਸਿਰਫ ਇੱਕ?
ਮੈਂ ਉਸ ਟੀਮ ਦਾ ਐਂਟੀ ਡਰੱਗ ਟਾਸਕ ਫੋਰਸ ਦਾ ਸੇਵਕ ਹਾਂ, ਸਿਪਾਹੀ ਹਾਂ। ਉਹ ਟੀਮ ਬਣਾਈ ਹੈ, ਕੁਛ ਨਗ ਚੁਣੇ ਹੋਏ ਨੇ ਨਗੀਨੇ, ਜਿਹੜੇ ਅਸਲੀ ਲੋਕ ਨੇ, ਅਸਲੀ ਵਾਰਸ ਨੇ, ਜੋ ਸੱਚ ਦੇ ਲੜਾਈ ਲੜ ਰਹੇ ਨੇ।
ਅੱਛਾ ਜੀ।
ਇਹ ਹੁਣ ਲੋਕ ਸਮਝ ਰਹੇ ਨੇ, ਲੋਕ ਦੁਆਵਾਂ ਦਿੰਦੇ ਨੇ, ਪਰ ਆਉਣ ਵਾਲੇ ਸਮੇਂ 'ਚ ਇਤਿਹਾਸ ਬਣਨਾ ਬਣਨਾ ਵੀ ਕੁਛ ਬੰਦੇ ਸੀ ਜੋ ਬਿਨਾਂ ਗੱਲ ਤੋਂ, ਬਿਨਾਂ ਕਿਸੇ ਕਮਾਈ ਤੋਂ ਸਰਕਾਰ ਲੜੇ, ਨਸ਼ਾ ਵੇਚਣਾ ਲੜੇ, ਕੰਮ ਸਹੀ ਕਰ ਰਹੀ ਸਰਕਾਰ ਨੇ।
ਸਰਕਾਰ ਜਾਂ ਪੁਲਿਸ ਦਾ ਕਹਿਣਾ ਕਿ ਅਸੀਂ ਪਰਚਾ ਉਹਨਾਂ ਤੇ ਦਿੱਤਾ ਜਿਨ੍ਹਾਂ ਨੇ ਕਾਨੂੰਨ ਤੋੜਿਆ, ਕਾਨੂੰਨ ਦੀ ਉਲੰਘਣਾ ਕੀਤੀ ਹੈ। ਕੀ ਕੋਈ ਤੁਸੀਂ ਕਾਨੂੰਨ ਤੋੜਿਆ, ਕਾਨੂੰਨ ਦੀ ਉਲੰਘਣਾ ਕੀਤੀ ਹੋਣੀ ਸਰਕਾਰ ਨੇ ਤੁਹਾਡੇ ਤੇ, ਤਾਂ ਹੀ ਪਰਚਾ ਦਿੱਤਾ ਹੋਣਾ।
ਕਾਨੂੰਨ ਦੀ ਗੱਲ ਉਲੰਘਣਾ, ਕਾਨੂੰਨ ਇਜਾਜ਼ਤ ਦਿੰਦਾ ਵੀ ਜੇ ਕਿਸੇ ਦੇ ਧੱਕਾ ਹੁੰਦਾ ਅਸੀਂ ਬੋਲ ਸਕਦੇ ਹਾਂ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਧਰਨਾ ਲਾ ਸਕਦੇ ਹਾਂ, ਮੁਜ਼ਾਹਰਾ ਕਰ ਸਕਦੇ ਹਾਂ। ਇਹ ਮੋਦੀ ਸਰਕਾਰ ਵੀ ਲੱਗੀ ਹੋਈ ਹੈ ਛੋਟਾ ਜਿਹਾ ਅਧਿਕਾਰ ਖੋਹਣ ਤੇ, ਇਹ ਭਗਵੰਤ ਮਾਨ ਸਰਕਾਰ ਵੀ ਪ੍ਰੋਟੈਸਟ ਹੀ ਕੀਤਾ ਸੀ ਇੱਕ, ਉਸ ਪ੍ਰੋਟੈਸਟ ਦੇ ਵਿੱਚ ਸਰਕਾਰ ਮੰਨੀ ਆ ਕਿ ਸਾਡੀ ਗਲਤੀ ਹੈ, ਪੰਜਾਹ ਲੱਖ ਰੁਪਇਆ ਦੇ ਕੇ ਗਏ ਨੇ ਮੁਆਵਜ਼ੇ ਦਾ, ਤੇ ਉਦੋਂ ਮਾਫੀ ਵੀ ਮੰਗੀ ਵੀ ਸਾਥੋਂ ਇਹ ਧੱਕਾ ਹੋਇਆ। ਹੁਣ ਜਾ ਕੇ ਪਰਚਾ ਦਰਜ ਕਰ ਦੇਣਾ, ਇਹ ਤਾਂ ਪੁੱਛਣਾ ਤਾਂ ਉਹਨਾਂ ਨੂੰ ਚਾਹੀਦਾ ਵੀ ਉਹ ਮਤਲਬ ਗੈਰ ਕਾਨੂੰਨੀ ਜਿਹੜੇ ਕੰਮ ਕਰ ਰਹੀ ਹੈ ਸਰਕਾਰ।
ਜ਼ਬਰ ਜ਼ੁਲਮ ਕਰਿਆ, ਪਰਿਵਾਰਾਂ ਤੇ ਪਰਚੇ ਪਾਏ ਗਏ, ਮੇਰੇ ਪਿਤਾ ਤੇ ਵੀ ਪਰਚੇ ਪਾਤੇ, ਮੇਰੀ ਸਾਰੀ ਟੀਮ ਤੇ ਪਾਤੇ। ਪੱਤਰਕਾਰ ਜੇ ਕੋਈ ਵੀਡੀਓ ਪਾਏ ਤੇਰੇ ਵਰਗਾ, ਤੈਨੂੰ ਉਹਨੂੰ ਫੋਨ ਕਰਦਾ ਵੀ ਤੂੰ ਕਿਉਂ ਵੀਡੀਓ ਪਾਉਣਾ। ਕੱਲ ਨਸ਼ੇ ਵਾਲੀ ਵੀਡੀਓ ਪਾਈ, ਵੱਡੇ ਅਫਸਰ ਆਈਪੀਐਸ ਲੈਵਲ ਦੇ ਨੇ ਪੱਤਰਕਾਰਾਂ ਨੂੰ ਫੋਨ ਕਰਿਆ ਵੀਡੀਓ ਵੀਡੀਓ ਕਰ। ਸੋ ਭਾਈ ਇਸ ਤਰ੍ਹਾਂ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ, ਲੜਾਂਗੇ ਜਮਾਂ ਸਾਫ਼ ਤੇ ਨੇਕ ਢੰਗ ਨਾਲ। ਐ ਨਹੀਂ ਵੀ ਕਿਸੇ ਦੇ ਸੱਟ ਫੇਟ ਵਾਲਾ ਕੰਮ ਨਹੀਂ ਆਪਾਂ ਨਾ ਕਰੀਏ, ਨਾ ਕਰਾਂਗੇ। ਹਾਂ, ਜੋ ਸਾਡਾ ਕੰਮ ਹੈ, ਨਸ਼ੇ ਵਿਰੁੱਧ ਬੋਲਦੇ ਆ, ਬੋਲਦੇ ਰਹਾਂਗੇ, ਹੱਕ ਸੱਚ ਦੀ ਆਵਾਜ਼ ਬੁਲੰਦ ਕਰ ਦੇਵਾਂਗੇ, ਪੁਲਿਸ ਜ਼ਬਰ ਵਿਰੁੱਧ ਬੋਲਦੇ ਰਹਾਂਗੇ। ਨਿੱਤ ਐਨਕਾਊਂਟਰ ਹੋਣੇ ਝੂਠੇ। ਇੱਕ ਗਰੀਬ ਘਰ ਦੀ ਕੁੜੀ, ਦਲਿਤ ਪਰਿਵਾਰ ਦੀ ਕੁੜੀ ਇਹਨਾਂ ਨੇ ਕੱਲ ਚੱਕ ਕੇ ਕੁੱਟੀ, ਉਹਦੇ ਕਰੰਟ ਲਾਇਆ, ਬੁਰੀ ਤਰ੍ਹਾਂ ਉਹਦਾ ਹਾਲ ਕਰਿਆ। ਤੁਹਾਨੂੰ ਵੀਡੀਓ ਭੇਜ ਦੂੰ, ਉਹ ਵਿਚਾਰੀ ਰੋ ਰਹੀ ਹੈ। ਉਹ ਮੁੰਡਾ ਗੋਨਿਆਣੇ ਵਿਚਾਰਾ ਚੱਕ ਕੇ ਮਾਰਤਾ, ਦੇ ਬੱਚਾ ਇਨਸਾਫ ਮਰ ਰਿਹਾ। ਹੋਰ ਆਪਾਂ ਨਿੱਤ ਦੇ ਪੀਲੀ ਪੀਤ ਚੱਕ ਕੇ ਤਿੰਨ ਨੌਜਵਾਨ ਮਾਰਤੇ, ਅਬੋਹਰ ਮੁੰਡੇ ਮਾਰਤੇ। ਆਪਾਂ ਰੋਜ਼ ਖਬਰਾਂ ਦੇਖਦੇ ਆਂ ਤੇ ਜਿਹੜੇ ਨਸ਼ੇ ਨਾਲ ਮਰ ਰਹੇ ਨੇ ਉਹ ਵਾਧੂ ਮਰ ਰਹੇ। ਪੱਤਰਕਾਰ ਜੇ ਕੋਈ ਵੀਡੀਓ ਪਾਏ ਤੇਰੇ ਵਰਗਾ, ਤੈਨੂੰ ਉਹਨੂੰ ਫੋਨ ਕਰਦੇ ਵੀ ਤੂੰ ਕਿਉਂ ਵੀਡੀਓ ਪਾਉਣਾ। ਕੱਲ ਨਸ਼ੇ ਵਾਲੀ ਵੀਡੀਓ ਪਾਈ, ਵੱਡੇ ਅਫਸਰ ਆਈਪੀਐਸ ਲੈਵਲ ਦੇ ਨੇ ਪੱਤਰਕਾਰਾਂ ਨੂੰ ਫੋਨ ਕਰਿਆ ਵੀਡੀਓ ਵੀਡੀਓ। ਸੋ ਭਾਈ ਇਸ ਤਾਂ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ, ਲੜਾਂਗੇ ਜਮਾਂ ਸਾਫ਼ ਤੇ ਨੇਕ ਢੰਗ ਨਾਲ। ਐ ਨਹੀਂ ਵੀ ਕਿਸੇ ਦੇ ਸੱਟ ਫੇਟ ਵਾਲਾ ਕੰਮ ਨਹੀਂ ਆਪਾਂ ਨਾ ਕਰੀਏ, ਨਾ ਕਰਾਂਗੇ। ਹਾਂ, ਜੋ ਸਾਡਾ ਕੰਮ ਹੈ, ਨਸ਼ੇ ਵਿਰੁੱਧ ਬੋਲਦੇ ਆ, ਬੋਲਦੇ ਰਹਾਂਗੇ, ਹੱਕ ਸੱਚ ਦੀ ਆਵਾਜ਼ ਬੁਲੰਦ ਕਰ ਦੇਵਾਂਗੇ, ਪੁਲਿਸ ਜ਼ਬਰ ਵਿਰੁੱਧ ਬੋਲਦੇ ਰਹਾਂਗੇ। ਨਿੱਤ ਐਨਕਾਊਂਟਰ ਹੋਣੇ ਝੂਠੇ। ਇੱਕ ਗਰੀਬ ਘਰ ਦੀ ਕੁੜੀ, ਦਲਿਤ ਪਰਿਵਾਰ ਦੀ ਕੁੜੀ ਇਹਨਾਂ ਨੇ ਕੱਲ ਚੱਕ ਕੇ ਕੁੱਟੀ, ਉਹਦੇ ਕਰੰਟ ਲਾਇਆ, ਬੁਰੀ ਤਰ੍ਹਾਂ ਉਹਦਾ ਹਾਲ ਕਰਿਆ। ਤੁਹਾਨੂੰ ਵੀਡੀਓ ਭੇਜ ਦੂੰ, ਉਹ ਵਿਚਾਰੀ ਰੋ ਰਹੀ ਹੈ। ਉਹ ਮੁੰਡਾ ਗੋਨਿਆਣੇ ਵਿਚਾਰਾ ਚੱਕ ਕੇ ਮਾਰਤਾ, ਦੇ ਬੱਚਾ ਇਨਸਾਫ ਮਰ ਰਿਹਾ। ਹੋਰ ਆਪਾਂ ਨਿੱਤ ਦੇ ਪੀਲੀ ਪੀਤ ਚੱਕ ਕੇ ਤਿੰਨ ਨੌਜਵਾਨ ਮਾਰਤੇ, ਅਬੋਹਰ ਮੁੰਡੇ ਮਾਰਤੇ। ਆਪਾਂ ਰੋਜ਼ ਖਬਰਾਂ ਦੇਖਦੇ ਆਂ ਤੇ ਜਿਹੜੇ ਨਸ਼ੇ ਨਾਲ ਮਰ ਰਹੇ ਨੇ ਉਹ ਵਾਧੂ ਮਰ ਰਹੇ।